ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ, ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ। ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅ, ਅ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ। ਤੇ ਅ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ, ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ। ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ। ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਤਾਂ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਅਹ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ। ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਿੱਚ ਆ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਉਹ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਤੇ ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦਾ। ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ, ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ। ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅ, ਅ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ। ਤੇ ਅ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ, ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ। ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ, ਅਮਰਜੀਤ ਸਿੰਘ, ਅ, ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਿੱਚ ਆ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਅੜਤਾਲੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਉਹ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦੇ, ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅਹ, ਅਹ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅਹ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅਹ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅਹ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ, ਅਮਰਜੀਤ ਸਿੰਘ, ਅ, ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਿੱਚ ਆ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਅੜਤਾਲੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ।
ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦੇ। ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅ, ਅ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਤਾਂ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਅ, ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦੇ। ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਤਾਂ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਅਹ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦਾ। ਹਾਂਜੀ, ਇੱਕ ਬੜਾ ਅਨਫੋਰਚੂਨੇਟ ਸੋਸ਼ਲ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਤੇ ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ ਜਿਹਦੇ ਵਿੱਚ ਅਹ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅਹ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅਹ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅਹ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ, ਅਮਰਜੀਤ ਸਿੰਘ, ਅਹ, ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ, ਖਾਸ ਗੱਲ ਹੈਗੀ, ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਉਹ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦੇ, ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅਹ, ਅਹ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅਹ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅਹ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅਹ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ, ਅਮਰਜੀਤ ਸਿੰਘ, ਅਹ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ, ਖਾਸ ਗੱਲ ਹੈਗੀ, ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਉਹ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦੇ, ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅਹ, ਅਹ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅਹ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅਹ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅਹ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਤਾਂ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਅਹ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਿੱਚ ਆ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਜੋ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦਾ, ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਅਹ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਉਹ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਤੇ ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦਾ, ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅਹ, ਅਹ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅਹ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅਹ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅਹ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ, ਅਮਰਜੀਤ ਸਿੰਘ, ਅਹ, ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਅੜਤਾਲੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦੇ, ਹਾਂਜੀ, ਇੱਕ ਬੜਾ ਅਨਫੋਰਚੂਨੇਟ ਉਹਨਾਂ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅਹ, ਅਹ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅਹ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅਹ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅਹ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ, ਅਮਰਜੀਤ ਸਿੰਘ, ਅਹ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਅੜਤਾਲੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ?
ਇਹਨਾਂ 'ਚ ਇੱਕ ਬੰਦੇ।